ਨਹੀਂ ਹੈ ਜੀ ਤੇ
ਇਹ ਅਵਤਾਰ ਫਸਾਉਣ ਡਿਆ।
ਇਹੋ ਕਿਰਪਾਲ
ਨਹੀਂ ਨਹੀਂ।
ਹਾਂਜੀ।
ਰੱਬ ਰਾਖਾ ਵਾ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਖੁਦਾ ਵੇਖਣ ਹੀ ਡਿਆ ਸਾਰਾ ਕੁਝ।
ਆ ਗਿਆ, ਆ ਗਿਆ ਭਾਜੀ, ਆ ਗਿਆ।
ਨਹੀਂ ਕੁੜੀ ਇਹ ਵੀ ਪਵਾਓ। ਕੋਈ ਲਿਫਾਫਾ ਫੜਿਓ, ਲਿਫਾਫਾ।
ਨਹੀਂ ਭਾਜੀ ਯਾਰ, ਨਹੀਂ, ਅਸੀਂ ਗੱਡੀ ਨਹੀਂ, ਇਹਨੂੰ ਅਸੀਂ ਬਿਠਾਉਣਾ ਹੀ ਵਿੱਚ। ਸਾਡੇ ਪਿੰਡ ਦਾ ਮਸਲਾ ਨਾ, ਅਸੀਂ ਗੱਡੀ ਸਾਡੇ ਉੱਤੋਂ ਦੀ ਚੜਾ ਲਓ, ਸੌ ਵਾਰੀ ਚੜਾ ਲਓ। ਇਹ ਬੰਦਾ ਲੀ- ਇਹ ਲੁੱਚਾ ਬੰਦਾ ਸਿਰੇ ਦਾ।
ਮੇ- ਮੇਰੇ ਜੇਬੀ ਘੱਟ ਕੱਢੋ ਜਿਹੜੇ ਮਰਜ਼ੀ ਕਰ ਲਓ।
ਗੱਡੀਆਂ ਲੰਘਣ
ਗੱਡੀ ਨਹੀਂ ਯਾਰ। ਉਹਨੂੰ ਵਿੱਚ ਬਿਠਾ ਲਿਆ ਹੈਗਾ।
ਕਿਹਨੂੰ ਭਾਲਿਆ?
ਝੂਠਾ ਨੂੰ ਕਾਰ 'ਚ ਬਿਠਾ ਲਿਆ।
ਇਹ ਬਾਈਬਲ ਦੀ ਬੇਅਦਬੀ ਹੋਈ ਇੱਥੇ।
ਬੰਦੇ ਨੇ ਖੁਦ ਬਾਈਬਲ ਪਾੜੀ ਆ, ਬੰਦੇ ਨੇ ਖੁਦ ਬਾਈਬਲ।
ਮੈਂ ਮੌਕਾ ਦੱਸੂਗਾ, ਮੌਕਾ ਦੱਸੂ ਜਿੰਨੇ ਪਾੜੀ ਹੈ।
ਭਾਜੀ, ਵੀਡੀਓ ਵਿਖਾਓ। ਨਹੀਂ ਕੋਈ ਸਬੂਤ ਹੁੰਦਾ ਵਾ, ਇਹ ਥੋੜੀ ਵੀ ਕੋਈ ਮੂੰਹ ਕਿਸੇ ਨੂੰ ਪੈਸੇ ਦੇ ਕੇ ਆਪਾਂ ਕਹਿ ਦਾਂਗੇ ਵੀ
ਇਹ ਕੀ ਆ?
ਐ ਜੀ ਆ, ਇਹਨੇ ਘਰੋਂ ਲਿਆ ਕੇ ਸਾੜੀ ਜੇ, ਇਹਨੇ ਘਰੋਂ ਲਿਆ ਕੇ।
ਘਰੋਂ ਲਿਆ ਕੇ ਸਾੜੀ, ਹੱਥ ਨਾਲ ਤੂੰ ਲਾ, ਕਿਉਂਕਿ ਉਹਦੇ ਹੱਥ ਪਹਿਲਾਂ ਲੱਗੇ ਆ।
ਘਰੋਂ ਲਿਆ ਕੇ ਸਾੜੀ ਹੈ।
ਕਿੰਨੇ ਸਾੜੀ ਆ?
ਇਹ ਕਿਰਪਾਲ ਇਹ ਕਿਰਪਾਲ ਸਿੰਘ ਸਨ ਆਫ ਸਰਦਾਰਾ ਸਿੰਘ ਨੇ ਸਾੜੀ ਆ।
ਕਾਰ ਕਰਿਓ।
ਇੱਕ ਇਹਦੇ ਨਾਲ ਮੰਗਾ ਮੰਗਾ ਮਸੀ ਸਨ ਆਫ ਜੈਮ ਸੀ, ਉਹਦਾ ਨਾਲ ਪੁੱਤਰ ਆ। ਪੁੱਤਰ ਦੇ ਨਾਮ ਕੀ ਉਹਦਾ ਨਾਂ?
ਮੰਗਾ ਹੀ ਜ਼ਿਆਦਾ ਵੱਜਦਾ।
ਨਹੀਂ, ਪੁੱਤਰ ਦੇ ਉਹਦੇ ਉਹਦਾ ਮੁੰਡੇ ਸ਼ਮਸ਼ੇਰ ਸਿੰਘ। ਇਹਨਾਂ ਇਹਨਾਂ ਤਿੰਨਾਂ ਦਾ ਕੰਮ ਆ। ਮੈਂ ਚਰਚ ਦਾ ਸੇਵਾਦਾਰ ਆ। ਬਾਈਬਲ ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕੁਝ ਵੀ ਨਹੀਂ ਇੱਥੇ ਹੋਇਆ। ਇਹਨਾਂ ਨੇ ਆਪਣੀ ਚਾਲ ਚਲਾਈ ਆ, ਕਿਉਂਕਿ ਇਹਦਾ ਝਗੜਾ ਚੱਲਣ ਡਿਆ। ਝਗੜਾ ਚੱਲਣ ਦੇ ਕਾਰਨ ਇਹਨਾਂ ਨੇ ਬਾਈਬਲ ਨੂੰ ਸਾੜਿਆ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹ ਆਪ ਜਿਹੜੇ ਹੀ ਉਹ ਆਪ ਚਰਚ, ਉਹਨਾਂ ਦਾ ਪਰਿਵਾਰ ਚਰਚ ਜਾਂਦਾ, ਕਿਸੇ ਨੇ ਬਾਈਬਲ ਨਹੀਂ ਸਾੜੀ, ਕਿਉਂਕਿ ਮੈਂ ਸਵੇਰੇ ਵੀ ਚਰਚ ਆਇਆ, ਬਾਈਬਲ ਸਹੀ ਸਲਾਮਤ ਹੈ ਚਰਚ ਵਿੱਚ।
ਹੀ ਹੋ ਕੇ ਗਏ।
ਇਹ ਜਿਹੜੀ ਸਾੜੀ ਪਈ, ਇਹ ਕੀ, ਇਹ ਕਿੱਥੋਂ ਲਿਆਂਦੀ ਫਿਰ?
ਇਹ ਉਹਨਾਂ ਘਰੋਂ ਲਿਆ ਕੇ ਸਾੜ ਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ ਉਹਦੇ ਘਰ ਉਹਨਾਂ।
ਇਹ ਬਾਈਬਲ ਹੀ ਹੈ ਜਿਹੜੀ ਸਾੜੀ ਪਈ ਆ?
ਇਹ ਬਾਈਬਲ ਆ, ਸਾੜੀ ਆ। ਨਵਾਂ ਨੇਮ, ਮੇਰਾ ਛੋਟਾ ਨੇਮ ਆ, ਇਹਨੂੰ ਸਾੜਿਆ ਗਿਆ, ਉਹਨਾਂ ਘਰੋਂ ਲਿਆ ਕੇ ਸਾੜਿਆ ਗਿਆ ਵਾ, ਕਿਉਂਕਿ ਕਿਸੇ ਨੇ ਇਹਨੂੰ ਹੋਰ ਕਿਸੇ ਨੇ ਨਹੀਂ ਸਾੜਿਆ। ਜਦੋਂ ਮੈਂ ਚਰਚ ਚ ਆਇਆ, ਕੋਈ ਵੀ ਇੱਥੇ ਬਾਈਬਲ ਨਹੀਂ ਸੜੀ, ਕੁਛ ਵੀ ਕੋਈ ਵੀ ਕੰਮ ਨਹੀਂ ਹੋਇਆ। ਇਹ ਸਿਰਫ ਉਹਨੂੰ ਫਸਾਉਣ ਦੇ ਕਾਰਨ, ਕਿਉਂਕਿ ਝਗੜਾ ਜਿਹੜਾ ਚੱਲ ਰਿਹਾ ਸੀ ਦੀਵਾਰ ਦਾ, ਦੀਵਾਰ ਦੇ ਵਿੱਚ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਉਹਨੇ ਸਿਰਫ ਇਹੋ ਗਵਾਹੀ ਦਿੱਤੀ ਸੀ ਵੀ ਇਹ ਸਾ- ਇਹ ਘਰ ਆਣ ਕੇ ਗੱਲ ਪਿਆ। ਪੰਚਾਇਤ ਦੇ ਸਾਹਮਣੇ ਨੇ ਇਹੋ ਦੱਸਿਆ ਸੀ
ਆ ਗਏ ਯਾਰ, ਦੋ ਮਿੰਟ ਰੁਕ ਜਾ, ਬੰਦ ਕਰਾ ਕਰਕੇ ਖੜਿਆ, ਕੀ ਵੇਖ ਕੇ ਖੜਿਆ?
ਪੰਚਾਇਤ ਉਹਨੇ ਸਾਨੂੰ ਆਉਣ ਹੀ ਨਹੀਂ ਦਿੱਤਾ।
ਉਹਨਾਂ ਨੂੰ ਫੜ ਕੇ ਲੈ ਗਏ। ਉਹਨਾਂ ਨੇ ਸਾਡੇ ਘਰ ਦਾ ਸਬੂਤ ਵੇਖਿਆ ਜੀ, ਜਿੱਥੋਂ ਲੜਾਈ ਹੋਈ ਆ ਸਾਡੇ ਘਰ ਦਾ। ਬੇਸ਼ੱਕ ਤੁਸੀਂ ਵੀ ਫੋਟੋ ਲਾ ਕੇ ਲੈ ਆਓ ਵੀ ਸੱਚ ਕੀ ਆ ਤੇ ਝੂਠ ਕੀ ਆ।
ਤੁਹਾਨੂੰ ਵਿਖਾਣੇ ਕੰਧਾਂ।
ਉਸ ਕੰਧ ਦੇ ਉੱਤੋਂ ਇਹਨੇ ਘਰ ਆਣ ਕੇ ਮੇਰੇ ਗਲ ਪਿਆ, ਮੇਰੇ ਕੱਪੜੇ ਪਾੜੇ, ਮੇਰੀ ਨਹੁੰ ਦੇ ਪੇਟ ਵਿੱਚ ਬੌਸ ਬੇਲ ਮਾਰਿਆ ਇਹਨੇ। ਤੇ ਉਸ ਗਵਾਹੀ ਦੇ ਉਹ ਜਿਨ੍ਹਾਂ ਨੇ ਵੇਖਿਆ ਨਾ, ਜਿਨ੍ਹਾਂ ਵੇਖਿਆ ਵਾ, ਉਹ ਗਵਾਹੀ ਦੇਣ ਦੇ ਆ।
ਉਹਦੀ ਵੀ ਗੱਲ ਸੁਣ।
ਪਹਿਲਾਂ ਇਹਨਾਂ ਉਹ ਭੈਣ ਦੇ ਘਰ ਬੰਦਾ ਘੱਲਿਆ ਵੀ ਬਿਲਕੁਲ ਤੂੰ ਗਵਾਹੀ ਨਾ ਦੇ, ਪਾ ਦਾਂਗੇ। ਮੰਗੇ ਮਸੀਹ ਨੂੰ ਘੱਲਿਆ ਉਹਦੇ ਘਰ।
ਇੱਕ ਦੇ ਘਰ, ਉਹਦੇ ਦੇ ਘਰ। ਇਹਨਾਂ ਪਤਾ ਵੀ ਇਹਨਾਂ ਮੰਨਣਾ ਨਹੀਂਗਾ।
ਇਹਨਾਂ ਮੰਨਣਾ ਨਹੀਂ। ਉਹਨੇ ਕਿਹਾ, ਉਹ ਭੈਣ ਨੇ ਕਿਹਾ ਵੀ ਮੈਂ ਗਵਾਹੀ ਸੱਚੀ ਦੇਣੀ ਹੈ, ਨਾ ਮੈਂ ਇਹਨਾਂ ਦੀ ਦੇਣੀ ਤੇ ਨਾ ਮੈਂ ਉਹਨਾਂ ਦੀ ਦੇਣੀ, ਮੈਂ ਸੱਚ ਦਾ ਸਾਥ ਦੇਣਾ ਵਾ।
ਉਹ ਭੈਣ ਨੇ ਇਹ ਗੱਲ ਉਹਨੂੰ ਕਹੀ, ਜਿਹੜਾ ਉਹਨਾਂ ਦੇ ਘਰ ਡੱਕਣ ਵਾਸਤੇ ਘੱਲਿਆ ਨਾ ਬੰਦਾ, ਵੀ ਗ- ਮੰਗਾ ਮਸੀਹ ਘੱਲਿਆ, ਵੀ ਗਵਾ ਉਹਨਾਂ ਨੂੰ ਆਹ ਗਵਾਹੀ ਨਾ ਦੇ। ਜਿਹੜੀ ਮੈਂ ਝੂਠ ਨਹੀਂ ਮਾਰਨਾ, ਜੋ ਮੈਂ ਅੱਖੀ ਵੇਖਿਆ ਮੈਂ ਉਹ ਦੱਸਣਾ ਵਾ।
ਅਸੀਂ ਤੇ
ਮੁੜ ਕੇ ਉਹਨਾਂ ਇਹਦੇ ਵੱਲ ਕੱਲ ਦਿੱਤਾ ਕਿਉਂਕਿ ਇਹ ਮਿਸਤਰੀ ਸੀ ਸਾਡੇ ਘਰ।
ਜਦੋਂ ਜਦੋਂ ਹੁਣ ਪੁਲਿਸ ਆਈ, ਉਹਨੇ ਕੀ ਛਾਣਬੀਣ ਇੱਥੇ ਕੀਤੀ ਕੋਈ?
ਅਸੀਂ ਕਾ ਇੱਥੇ ਨਹੀਂ ਹਾਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਉਹ ਬਸ ਭਾਚੇ ਨਾਲ ਉਹਨੂੰ ਬਾਹ ਕੇ ਤੇ ਲੈ ਗਏ।
ਅਸੀਂ ਇੱਥੇ ਨਹੀਂ, ਚਰਚ ਗਏ ਸੀ, ਚਰਚ ਸਾਨੂੰ ਟੈਲੀਫੋਨ ਆਇਆ, ਕੋਈ ਛਾਣਬੀਣ ਬਹਾਨੇ ਨਾਲ ਬਾਗ, ਪੁਲਿਸ ਬਹਾਨੇ ਨਾਲ ਭਾਗ ਲੈ ਗਈ ਉਹਨੂੰ।
ਤੇ ਉਹਨੇ ਪਹਿਲਾਂ ਮੁੰਡੇ ਨੂੰ ਸਾਡੇ ਬਾਹਰ ਲਿਆ।
ਕੋਈ ਨਹੀਂ।
ਦੱਸੋ, ਉਹਨੂੰ ਦੱਸੋ ਜਿਹਦੇ ਘਰ ਵਾਲੇ ਨੂੰ ਫੜਿਆ, ਉਹਦੀ ਗੱਲ ਸੁਣੋ ਵੀ ਗੱਲ
ਗਵਾਹ ਤੇ ਦੱਬ ਪੈਣ ਡਿਆ।
ਕਿਹੜੇ ਕਿੰਨੇ ਆਖਿਆ ਸਰ ਕੋ ਮਣ ਕੱਢ ਗੱਲ ਜੋ ਮਰਜ਼ੀ।
ਇਹ ਗਵਾਹ ਨੂੰ ਦਬਾਉਣ ਡਿਆ।
ਇਹਨੇ ਇਹਨੇ ਬੇਟੀ ਨੂੰ ਇਹਨੇ ਆਖਿਆ ਵੀ ਉਹਨੂੰ ਉਹਨੂੰ ਪੁੱਛਦਾ ਪੈਸੇ ਪੈਸੇ ਲੋੜ ਹੈ
ਦਬਾਉਣ ਡਿਆ।
ਕਿੰਨੇ ਗਿਆ ਜੀ ਇਹ? ਕਿੰਨੇ ਗਿਆ?
ਕੋਈ ਨਹੀਂ ਸਰ, ਕੋਈ ਗੱਲ ਨਹੀਂ, ਮਣ ਕੱਢ ਗੱਲ
ਮੜਾ।
ਪੁੱਛੋ, ਉਹ ਜਿਹੜੇ ਬਾਈਬਲ ਸਾੜ ਕੇ ਗਏ, ਇਹਦੇ ਘਰ ਗਏ ਇਹਨਾਂ ਨੂੰ ਧਮਕਾਉਣ ਧਮਕਾਉਣ।
ਇੱਧਰ ਸਰ ਮੇਰੀ ਗੱਲ ਸੁਣੋ, ਮੇਰੀ ਨੋ ਮੰਨ ਲਓ ਮੇਰਾ ਮੇਰੀ ਨੂੰਹ ਮਰ ਗਈ ਸੀ, ਮੇਰੀ ਨੂੰਹ ਮਰ ਗਈ ਸੀ, ਮੈਂ ਦੁਬਾਰਾ ਇਹ ਰਿਸ਼ਤਾ ਕੀਤਾ ਵਾ। ਮੇਰੇ ਦੋ ਬੱਚੇ ਪਹਿਲੇ ਸੀ, ਇੱਕ ਬੱਚਾ ਹੁਣ ਹੋਇਆ। ਤੇ ਮੰਨ ਲਾ ਕਿ ਇਹਨੇ ਕਿਹਾ ਵਾ ਵੀ ਇਹ ਤ- ਤੇਰੇ ਨਾਲ ਕਿਸ ਤਰ੍ਹਾਂ ਵਿਆਹ ਕਰਾ ਲਿਆ, ਤੂੰ ਇਹਦੇ ਨਾਲ ਕਿਸ ਤਰ੍ਹਾਂ ਵਿਆਹ ਕਰਾ ਲਿਆ? ਕਹਿੰਦੀ ਮੇਰੀ ਮਰਜ਼ੀ, ਮੇਰੇ ਮਾਪਿਆਂ ਦੀ ਮਰਜ਼ੀ।
ਠੀਕ ਹੈ।
ਇਹਨੇ ਤਾਂ ਕਾਲ ਜਾਂ ਮੈਂ ਸਾਡੇ ਤੇ ਉਲਟ ਲਵਾਤਾ।
ਉਹਨੇ ਸਾਡੀ ਮਾਰ
ਹੋਰ ਵੀ ਹੋਊਗੀ ਤੇ ਪੈਸੇ ਵੀ ਲੈ ਲਿਓ, ਪੈਸੇ ਵੰਡਣ ਡਿਆ ਲੋਕਾਂ ਨੂੰ।
ਮੇਰੇ ਗਲ ਪਿਆ ਆ, ਮੇਰੀ ਮਾਰ ਪਿਟਾਈ ਕੀਤੀ, ਤਿੰਨ ਮੇਰੀਆਂ ਬੇਟੀਆਂ, ਮੇਰੇ ਕੱਪੜੇ ਪਾੜੇ, ਮੈਨੂੰ ਗਲਤ ਤਰੀਕੇ ਦੇ ਨਾਲ ਟੱਚ ਕੀਤਾ ਗਿਆ। ਮੇਰੀ ਸੱਸ ਵਿਧਵਾ ਆ, ਉਹਦੇ ਕੱਪੜੇ ਪਾੜੇ ਗਏ ਆ, ਮੈਨੂੰ ਮੇਰੇ ਪੇਟ ਦੇ ਵਿੱਚ ਬੇਸਬਾਲ ਮਾਰਿਆ ਗਿਆ ਵਾ। ਉਹ ਮੇਰਾ ਗਵਾਹ ਆ, ਮਿਸਤਰੀ ਮੇਰੇ ਘਰ ਲੱਗਾ ਸੀ, ਉਹਨੂੰ
ਉਹ ਗਵਾਹ ਕਰਕੇ
ਗਵਾਹ ਕਰਕੇ ਇਹਨੇ ਫਸਾਇਆ ਵਾ।
ਬਹਿ ਜਾਵੇ। ਤੇ ਗਵਾਹਾਂ ਨੂੰ ਧ- ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉੱਤੇ ਹੋਰ ਉਲਟੇ ਇਲਜ਼ਾਮ ਲਗਾਇਆ ਗਿਆ।
ਕਿਉਂਕਿ ਸਾਰਾ ਪਿੰਡ ਇੱਕ ਬੰਨੇ, ਇਕੱਲਾ ਹੀ ਇੱਕ ਬੰਨੇ, ਸਾਰਾ ਸਾਰਾ
ਬੜੀ ਹੋ ਗਈ।
ਮੇਰੇ ਵੱਲ ਵੀ ਸਵੇਰੇ ਇਹਨਾਂ ਨੇ ਘਲਾਇਆ ਜੇ ਬੰਦਾ ਕਿ ਤੁਸੀਂ ਅੱਜ ਤੋਂ ਬਾਅਦ ਨਾਮ ਨਹੀਂ ਲੈਣਾ। ਨਾਲ ਅਸੀਂ ਕਹਾਂਗੇ ਵੀ ਸਾਡਾ ਗਵਾਂਢ ਮੱਥਾ ਹੀ ਦੇ ਨਹੀਂ।
ਸੱਚ ਦੀ ਗਵਾਹੀ ਦੇਣ ਦਿਓ।
ਹਾਂਜੀ।
ਹੁਣ ਫਿਰ ਸੱਚ ਦੀ।
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਵਲਾਇਤ ਮਸੀਹ ਬੰਟੀ ਆ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਮੈਨੂੰ ਸਵੇਰੇ ਕੋਈ ਲਗਭਗ ਸਾਢੇ ਕੁ ਨੌ ਵਜੇ ਦੇ ਕਰੀਬ ਇਸ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਕਿ ਇੱਥੇ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਸਾਡਾ ਜਿੰਦਾ ਮੁਕਤੀਦਾਤਾ ਆ, ਜੋ ਸਾਡਾ ਪਵਿੱਤਰ ਬਾਈਬਲ ਆ, ਉਹਦੀ ਜਿਹੜੀ ਇੱਕ ਅ, ਪੂਰੀ ਅੰਜੀਲ ਜਿਹੜੀ ਆ, ਬਾਈਬਲ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਵਾ ਕਿ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਅਸੀਂ ਸਭ ਈਸਾਈ ਜਿਹੜੇ ਮਸੀਹ ਲੋਕ, ਪ੍ਰਭੂ ਨੂੰ ਮੰਨਣ ਵਾਲੇ ਲੋਕ ਆ, ਅੱਜ ਅਸੀਂ ਚਰਚਾਂ ਦੇ ਵਿੱਚ ਅ, ਖਲੋਣ ਵਾਲੇ ਲੋਕ ਆ, ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਨ ਤੀਹ ਮਿੰਟ, ਤੀਹ ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ ਐਫ ਆਈ ਆਰ ਦਰਜ ਕੀਤੀ ਆ ਔਰ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਔਰ ਡੀਐਸਪੀ ਜਿਹੜੇ ਅਟਾਰੀ ਨੇ ਔਰ ਐਸਐਚਓ ਲੋਪੋਕੇ ਬਲਕਾਰ ਸਿੰਘ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਮੈਂ ਆਪਣੇ ਸਮੁੱਚੇ ਮਸੀਹ ਸਮਾਜ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੀ ਵੀ ਅਪੀਲ ਕਰਦਾ ਵਾਂ, ਕਿਉਂਕਿ ਜਿਹੜੇ ਮਸੀਹ ਲੋਕ ਨੇ ਉਹ ਸ਼ਾਂਤੀ ਨੂੰ ਪਹਿਲ ਦਿੰਦੇ ਨੇ। ਸੋ ਇਹ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਖੁਦਾ ਆ, ਸਾਨੂੰ ਕਾਨੂੰਨ ਦੇ ਉੱਤੇ ਭਰੋਸਾ ਆ ਔਰ ਅਸੀਂ ਜਾਣਦੇ ਹਾਂ ਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਵਾ। ਔਰ ਮੈਂ ਨਾਲ ਦੀ ਨਾਲ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਤਾਂ ਕਰ ਰਿਹਾ ਵਾਂ ਕਿ ਸਾਡਾ ਪ੍ਰਭੂ ਜਿੰਦਾ, ਉਹ ਆਪੇ ਦੋਸ਼ੀ ਨੂੰ ਜਿਹੜਾ ਉਹ ਸਜ਼ਾ ਦੇ ਦੇਗਾ। ਸਾਨੂੰ ਇਸ ਚੀਜ਼ ਦਾ ਇਤਬਾਰ ਆ, ਅਸੀਂ ਇਹ ਯਕੀਨ ਰੱਖਦੇ ਹਾਂ।
ਇਹ ਬਾਈਬਲ ਕਿੱਥੋਂ ਆਈ? ਕਿੱਥੋਂ ਆਈ?
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ, ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ।
ਚਰਚ ਵੀ ਬਿਲਕੁਲ ਲਾਗੇ ਆ
ਚਰਚ ਦੇ। ਹਾਂ, ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ, ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿੰਨੇ ਸ਼ਰਾਰਤ ਕੀਤੀ ਹੈ।
ਚਰਚ ਦੇ ਵਿੱਚੋਂ ਕੋਈ ਵੀ
ਇਹ ਇਹ ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ। ਔਰ ਇਹ ਜਿਹੜਾ ਜਿੰਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਇਹ ਜਾਣ ਬੁੱਝ ਕੇ ਚਰਚ ਦੇ ਅੱਗੇ ਜਿਹੜੀ ਹੈ ਉਹ ਬਾਈਬਲ ਜਿਹੜੀ ਆ ਉਹ ਸਾੜੀ ਗਈ ਆ, ਦਾ ਬੇਅਦਬੀ ਕੀਤੀ ਗਈ ਆ। ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਇੱਕ ਬੜੀ ਵੱਡਾ ਪੰਜਾਬ ਦੇ ਵਿੱਚ ਕਾਨੂੰਨ ਨੂੰ ਜਿਹੜਾ ਇਹ ਚੈਲੰਜ ਕੀਤਾ ਗਿਆ ਵਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੇ ਵਾਸਤੇ ਇਹ ਕੰਮ ਹੋਇਆ ਵਾ ਕਿ ਜਿਹੜੀ ਅੱਜ ਕੱਲ੍ਹ ਜੋ ਇੱਕ ਯੂ ਐਸ ਏ ਤੋਂ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਆਣ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ ਵਾ, ਉਹ ਬੰਦੇ ਦੇ ਬਿਆਨਾਂ ਦੇ ਕਰਕੇ ਜਾਂ ਉਸ ਬੰਦੇ ਵੱਲੋਂ ਹੋ ਸਕਦਾ ਕਿ ਇਹ ਸ਼ਰਾਰਤ ਕਰਵਾਈ ਗਈ ਹੋਵੇ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰ ਦਿੱਤਾ ਜਾਵੇ ਔਰ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਇਹ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਆ।
ਇਹ ਜਿਹੜੇ ਦੋ ਬੰਦੇ ਇਹਨਾਂ ਖੜੇ ਹੋਏ ਪੁਲਿਸ ਨੇ, ਇਹਨਾਂ ਵਿੱਚ ਕੋਈ ਹੈਗਾ ਕੋਈ ਇਹਨਾਂ ਦਾ?
ਦੇਖੋ, ਇਹ ਸਾਰਾ ਪੁਲਿਸ ਦੀ ਕਾਰਵਾਈ ਆ, ਮੈਂ ਚੱਲਿਆ ਜੀ। ਇਹ ਤਾਂ ਪਿੰਡ ਦੇ ਲੋਕਾਂ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੇ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਸੀ ਉਹਨਾਂ ਨੂੰ ਉਹ ਲੈ ਗਏ ਆ।
ਜਿਹੜੀ ਚਰਚ ਵਿੱਚ ਬਾਈਬਲ ਉਹ ਸੁਰੱਖਿਅਤ ਹੈ?
ਜਿਹੜੀਆਂ ਚਰਚ ਤੇ ਬਾਈਬਲ ਆਪਣੀ ਉਹ ਸੁਰੱਖਿਅਤ ਨੇ, ਬਿਲਕੁਲ ਸਹੀ ਹੈ, ਵੇਖਿਆ ਗਿਆ ਆਪਾਂ?
ਬਿਲਕੁਲ, ਜਿਹੜਾ ਬੰਦਾ ਖੜਿਆ ਗਿਆ ਉਹ ਮਸੀਹ ਨੂੰ ਖੁਦ ਮੰਨਣ ਵਾਲਾ ਨਜਾਇਜ਼ ਆ ਬੰਦਾ, ਉਹਨੂੰ ਉਹਦੇ ਤੇ ਐਵੇਂ ਦੋਸ਼ ਲਾਇਆ ਗਿਆ।
ਉਹ ਬਿਲਕੁਲ ਉਹ ਸੁਰੱਖਿਅਤ ਹੈ।
ਜਿਸ ਤਰ੍ਹਾਂ ਕਹਿ ਰਹੇ ਵੀ ਉਹ ਨਜਾਇਜ਼ ਹੈ।
ਉਹ ਨਜਾਇਜ਼ ਆ।
ਦੇਖੋ, ਇਹ ਇਹ ਵੇਖੋ ਪਿੰਡ ਵਾਲਿਆਂ ਦਾ ਹੀ ਆ, ਇਹਨਾਂ ਨੇ ਆਪਣੇ
ਲਾਗਤਬਾਜੀ ਇਹਨਾਂ
ਇਹ ਲਾਗ ਇਹਨਾਂ ਦੀ ਲਾਗ ਸਿਰਫ ਉਹਨੇ
ਪਿੰਡ ਦੀ ਹੋ ਸਕਦੀ ਹੈ, ਮੈਂ ਤੋਂ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ ਅਸੀਂ ਅਸੀਂ ਬਾਹਰੋਂ ਆਏ ਆ, ਮੈਂ ਅਜਨਾਲੇ ਤੋਂ ਆਇਆ ਵਾਂ। ਅਸੀਂ ਕਿਉਂਕਿ ਕੌਮ ਦੇ ਆਪਾਂ ਮਸਲਿਆਂ ਦੇ ਵਿੱਚ ਖੜੇ ਰਹਿੰਦੇ ਆ, ਅਸੀਂ ਇਸ ਲਈ ਇੱਥੇ ਆਏ ਕਿਉਂਕਿ ਇਹ ਸਾਡੇ ਧਰਮ ਦਾ ਮਸਲਾ, ਇਹ ਪਿੰਡ ਦਾ ਮਸਲਾ ਨਹੀਂ ਰਹਿ ਗਿਆ। ਇਹ ਪਵਿੱਤਰ ਬਾਈਬਲ ਦਾ ਸੜਨਾ, ਇਹਦੀ ਬੇਅਦਬੀ ਹੋਣੀ, ਇਹ ਇਹਨਾਂ ਦਾ ਮਾਮਲਾ ਨਹੀਂ ਹੈ ਕਿ ਇੱਥੇ ਲੋਕ ਕ੍ਰਿਸਚਨ ਰਹਿੰਦੇ ਆ ਤੇ ਇਹਨਾਂ ਦੇ ਮਾਮਲਾ ਹੈ। ਇਹ ਸਾਡੇ ਸਮੁੱਚੇ ਧਰਮ ਦਾ ਮਾਮਲਾ ਵਾ। ਇਹਨਾਂ ਦੀ ਇਹਦੇ 'ਚ ਕੋਈ ਮੈਂ ਸਮਝਦਾ ਕਿ ਜ਼ਿੰਮੇਵਾਰੀ ਨਹੀਂ ਬਣਦੀ। ਇਹ ਲੀਡ ਇਹ ਕੰਮ ਨੂੰ ਅਸੀਂ ਦੇਖ ਰਹੇ ਹਾਂ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇਖ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੀ ਡੀਜੀਪੀ ਪੰਜਾਬ ਦੇ ਨਾਲ ਲਾਅ ਐਂਡ ਆਰਡਰ ਦੇ ਨਾਲ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ, ਇਸ ਲਈ ਮੈਂ ਆਇਆ।
ਕਿੰਨੇ ਪੰਨੇ ਆਪਾਂ ਨੂੰ ਜਿਹੜੇ ਸੁਰੱਖਿਆ ਉੱਥੋਂ ਮਿਲੇ ਨੇ ਪਾਟੇ ਤੇ ਕੁਝ ਕਿੰਨੀ ਕਿੰਨੀ ਬਾਈਬਲ ਹੋਈ?
ਇਹ ਫੁੱਲ ਹੀ ਸਾੜ ਦਿੱਤੀ ਗਈ ਹੈ, ਫੁੱਲ। ਇਹ ਬੜੀ ਕਿਸੇ ਤਰੀਕੇ ਨਾਲ ਬੰਦੇ ਨੇ ਸ਼ਰਾਰਤ ਕਰਕੇ ਪਿੰਡ ਵਾਸੀਆਂ ਨੂੰ ਫਸਾਉਣ ਦੇ ਲਈ ਕਹਿ ਲਓ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਕਹਿ ਲਓ, ਇਹ ਕਿਸੇ ਨੇ ਸ਼ਰਾਰਤ ਕੀਤੀ ਆ। ਪੂਰੀ ਜਿਹੜੀ ਪਵਿੱਤਰ ਅੰਜੀਲ ਆ ਉਹਨੂੰ ਸਾੜ ਦਿੱਤਾ ਗਿਆ ਵਾ। ਬੜਾ ਹੀ ਦੁੱਖ ਲੱਗਾ ਵਾ, ਮਨ ਨੂੰ ਇੰਨੀ ਜ਼ਿਆਦਾ ਠੇਸ ਪਹੁੰਚੀ ਆ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਉਹ ਕੁਝ ਲੋਕਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਇਹ ਲੋਕ ਜਿਹੜੇ ਨੇ ਇਹ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਆ। ਔਰ ਮੈਂ ਪੁਲਿਸ ਨੂੰ ਫਿਰ ਇੱਕ ਵਾਰੀ ਐਪਰੀਸ਼ੀਏਟ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹਦੀ ਕਾਰਵਾਈ ਬਹੁਤ ਜਲਦੀ ਕੀਤੀ ਆ।